ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਥਾਨ ਆ ਅਜਨਾਲੇ ਦੇ ਵਿੱਚ। ਤੇ ਇਹ ਭੈਣ ਜਿੱਦਾਂ ਇੰਸਟਾਗ੍ਰਾਮ ਤੇ ਆਪਣੀਆਂ ਵੀਡੀਓ ਦੇਖਦੀ ਹੁੰਦੀ ਸੀ ਤੇ ਭੈਣ ਨੇ ਜਿੱਦਾਂ ਆਪਾਂ ਨੂੰ ਕਿਹਾ ਸੀਗਾ ਵੀ ਤੁਸੀਂ ਇੱਥੇ ਵੀ ਆਓ, ਹਨਾ। ਤੇ ਅੱਜ ਅਸੀਂ ਬਾਬੇ ਸ਼ਹੀਦਾਂ ਤੋਂ ਆਉਂਦੇ ਹੋਏ ਜਿੱਦਾਂ ਮਤਲਬ ਇੱਧਰ ਨੂੰ ਵੀ ਆਏ ਆ ਤੇ ਉਹਨਾਂ ਨਾਲ ਜਿੱਦਾਂ ਵਿਚਾਰ ਕਰਦੇ ਆ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਭੈਣ ਜੀ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਚੁਪਹਿਰਾ ਸਾਹਿਬ ਕਰਦਿਆਂ ਨੂੰ?
ਵੀਰ ਜੀ, ਪਹਿਲਾਂ ਗੱਲ ਤਾਂ ਇਸ ਤਰ੍ਹਾਂ ਕਿ ਵੀਰ ਜੀ, ਮੈਨੂੰ 3-4 ਸਾਲ ਹੋ ਗਏ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਜੁੜੇ ਹੋਇਆਂ ਨੂੰ।
ਠੀਕ ਹੈ ਜੀ।
ਤੇ ਮੈਂ ਪਹਿਲਾਂ ਗੁਮਟਾਲੇ ਰਹਿੰਦੀ ਸੀ ਤੇ ਉੱਥੇ ਮੈਂ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਜਾਂਦੀ ਹੁੰਦੀ ਸੀ।
ਠੀਕ ਹੈ ਜੀ।
ਚੁਪਹਿਰੇ ਕੱਟਣ, ਹਾਂਜੀ। ਤੇ ਹੁਣ 5-6 ਮਹੀਨੇ ਹੋ ਗਏ ਮੈਂ ਇੱਥੇ ਅਜਨਾਲੇ ਰਹਿੰਦੀ ਹਾਂ ਤੇ ਮੈਨੂੰ 5 ਮਹੀਨੇ ਹੋ ਗਏ ਵੀਰ ਜੀ, ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਕੱਟਦੀ ਹਾਂ। ਉਹ ਵੀ ਬਾਬਾ ਜੀ, ਮਤਲਬ ਕਿ ਮੈਂ ਮਤਲਬ ਕਿ ਖਲੋ ਕੇ ਚੁਪਹਿਰੇ ਕੱਟਦੀ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਇੰਨੀ ਬਖਸ਼ਿਸ਼ ਕੀਤੀ ਆ ਮੇਰੇ ਤੇ ਕਿ ਮੈਂ ਇੱਕ ਇਕੱਲੀ ਆ ਜੋ ਸੰਗਤ ਵਿੱਚ ਕਿ ਬਾਬਾ ਦੀਪ ਸਿੰਘ ਜੀ ਮੇਰੇ ਕੋਲ ਖਲੋ ਕੇ ਚੁਪਹਿਰੇ ਦੀ ਸੇਵਾ ਲੈਂਦੇ ਹਨ।
ਅੱਛਾ, ਤੁਸੀਂ ਖੜੇ 4 ਘੰਟੇ ਖੜੇ ਹੋ ਕੇ ਬਾਣੀ ਪੜ੍ਹਦੇ?
ਹਾਂਜੀ ਵੀਰ ਜੀ, ਇੱਥੇ ਕਿਸੇ ਨੂੰ ਵੀ ਤੁਸੀਂ ਪੁੱਛ ਸਕਦੇ ਹੋ, ਮੈਂ 4 ਘੰਟੇ ਦੀ ਬਾਣੀ ਖੜ ਕੇ ਹੀ ਪੜ੍ਹਦੀ ਹਾਂ।
ਨਹੀਂ, ਇਹ ਚਾਹਨਾ ਕਿੱਦਾਂ ਮਨ ਚ ਆਈ, ਮਤਲਬ ਜਿੱਦਾਂ ਵੀ ਮੈਂ ਖੜ ਕੇ ਬਾਣੀ ਪੜ੍ਹਨੀ, ਕੀ ਮਨ ਚ ਸੋਚਿਆ ਸੀ?
ਵੀਰ ਜੀ, ਕਈ ਤੁਹਾਨੂੰ ਪਤਾ ਹੀ ਆ, ਹੋ ਜਾਂਦਾ ਕਈ ਵਾਰ, ਕਈ ਵਾਰ ਕੋਈ ਦੁੱਖ ਸੁੱਖ ਜ਼ਿੰਦਗੀ ਵਿੱਚ ਆਉਂਦੇ ਨੇ। ਇਸ ਕਰਕੇ ਵੀਰ ਜੀ, ਮੈਂ ਸ਼ੁਰੂ ਤੋਂ ਜਿਸ ਦਿਨ ਪਹਿਲੀ ਗੱਲ ਤਾਂ ਵੀਰ ਜੀ, ਜਿਹੜੇ ਸੰਗਤ ਚੁਪਹਿਰੇ ਕੱਟਦੇ ਉਹ ਬਹੁਤ ਹੀ ਕਰਮਾਂ ਵਾਲੇ ਨੇ, ਕਿਉਂਕਿ ਬਿਨਾਂ ਕਰਮਾਂ ਤੋਂ ਇੱਥੇ ਚੁਪਹਿਰਾ ਕੱਟਣ ਕੋਈ ਵੀ ਨਹੀਂ ਆ ਸਕਦਾ। ਬਾਬਾ ਦੀਪ ਸਿੰਘ ਜੀ ਕੋਈ ਕਿਸੇ ਕਿਸੇ ਕੋਲੋਂ ਹੀ ਆਪਣੀ ਕਿਰਪਾ ਲੈਂਦੇ ਨੇ, ਕਿਉਂਕਿ ਮੈਂ ਕਈ ਵਾਰ ਵੇਖਿਆ ਵੀਰ ਜੀ, ਮੈਨੂੰ ਬਹੁਤ ਜਾਣੇ ਮੈਨੂੰ ਇਹੋ ਜਿਹੇ ਮਿਲਦੇ ਨੇ ਜਿਹੜੇ ਇਹਨਾਂ ਨੂੰ 2-2, 3-3 ਸਾਲ ਹੋ ਜਾਂਦੇ ਆ ਕਹਿੰਦਿਆਂ ਨੂੰ ਕਿ ਅਸੀਂ ਚੁਪਹਿਰੇ ਸੁੱਖੇ ਸੀ ਤੇ ਪਰ ਸਾਡੇ ਕੋਲ ਹਜੇ ਤੱਕ ਕੱਟੇ ਨਹੀਂ ਗਏ ਚੁਪਹਿਰੇ। ਕਰਮਾਂ ਵਾਲੇ ਨੇ ਉਹ ਸਾਧ ਸੰਗਤ ਜੀ, ਜਿਹੜੇ ਜੀ ਬਾਬਾ ਦੀਪ ਸਿੰਘ ਜੀ ਇਹਨਾਂ ਕੋਲ ਚੁਪਹਿਰਿਆਂ ਦੀ ਸੇਵਾ ਲੈ ਰਹੇ ਨੇ।
ਤੇ ਇਹ ਤੁਹਾਨੂੰ ਕੋਈ ਜਿੱਦਾਂ ਮਤਲਬ ਕੋਈ ਇਦਾਂ ਦੀ ਪ੍ਰਾਪਤੀ ਹੋਈ ਹੋਵੇ ਜਿਹੜੀ ਤੁਸੀਂ ਬਸ ਸੋਚਿਆ ਹੋਵੇ ਵੀ ਸਾਨੂੰ ਮਿਲ ਜਾਵੇ ਤੇ ਮੁੜ ਕੇ ਅਰਦਾਸ ਬੇਨਤੀ ਕਰਨ ਤੋਂ ਬਾਅਦ, ਚੁਪਹਿਰਾ ਸਾਹਿਬ ਕਰਨ ਤੋਂ ਬਾਅਦ ਤੁਹਾਨੂੰ ਉਹ ਚੀਜ਼ ਮਿਲ ਗਈ ਹੋਵੇ?
ਵੀਰ ਜੀ, ਪਹਿਲੀ ਗੱਲ ਇਹ ਹੈ ਕਿ ਮੇਰੇ ਕੋਲ ਕੋਈ ਇਹੋ ਜਿਹੇ ਅਪਸ਼ਬਦ, ਇਹੋ ਜਿਹੇ ਕੋਈ ਸ਼ਬਦ ਹੀ ਨਹੀਂ ਹੈਗੇ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਈ ਮੈਂ ਕਹਿ ਸਕਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਇੰਨੇ ਦਾਨੀ ਦਾਨ ਆ ਜੋ ਸਾਰਿਆਂ ਨੂੰ ਹੀ ਦਿੰਦੇ ਨੇ। ਹਾਂਜੀ, ਤੇ ਇੱਕ ਕਿਰਪਾ ਵੀਰ ਜੀ, ਮੇਰੇ ਨਾਲ ਇਹੋ ਜਿਹੇ ਕੌਤਕ ਬਹੁਤ ਵਾਰ ਹੋਏ ਨੇ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਕਈ ਵਾਰ ਤਾਂ ਮੇਰੇ ਨਾਲ ਇਦਾਂ ਦੇ ਵਾਰਦਾਤਾਂ ਹੋਈਆਂ ਨੇ ਕਿ ਮੈਂ ਮਤਲਬ ਕਿ ਜਿਹੜਾ ਕੰਮ ਮੇਰਾ ਪੂਰਾ ਨਹੀਂ ਸੀ ਹੁੰਦਾ, ਮੇਰਾ ਧੰਨ ਧੰਨ ਬਾਬਾ ਦੀਪ ਸਿੰਘ ਦਾ ਨਾਮ ਲੈਣ ਨਾਲ ਸੀ ਪੂਰਾ ਹੋ ਗਿਆ। ਹਾਂਜੀ, ਤੇ ਅੱਜ ਸਭ ਤੋਂ ਵੱਡੀ ਮੇਨ ਤੁਹਾਨੂੰ ਮੈਂ ਇੱਕ ਹੀ ਗੱਲ ਦੱਸਦੀ ਹਾਂ ਵੀਰ ਜੀ, ਤੁਸੀਂ ਵੀਰ ਜੀ ਮੇਰੇ ਨਾਲ ਇੰਸਟਾਗ੍ਰਾਮ ਤੇ ਐਡ ਸੀ।
ਹਾਂਜੀ,
ਤੇ ਮੈਂ ਤੁਹਾਨੂੰ ਕਿੰਨੇ ਦਿਨ ਹੋ ਗਏ ਸੀ ਮੈਂ ਤੁਹਾਨੂੰ ਕਹਿੰਦੀ ਤੇ ਮੈਂ ਤੁਹਾਨੂੰ ਕਹਿੰਦੀ ਸੀ ਕਿ ਵੀਰ ਜੀ, ਮਤਲਬ ਕਿ ਤੁਸੀਂ ਮੇਰੇ ਨਾਲ, ਮਤਲਬ ਕਿ ਤੁਸੀਂ ਸਾਡੇ ਇੱਥੇ ਅਜਨਾਲੇ ਵਿੱਚ ਵੀ ਆਓ।
ਮਹੀਨਾ ਕੁ ਪਹਿਲਾਂ ਤੁਹਾਡਾ ਪਹਿਲਾਂ ਆਈ ਸੀ, ਹਾਂਜੀ, ਕਾਲ। ਹਾਂਜੀ।
ਤੇ ਤੁਸੀਂ ਮੈਨੂੰ ਕਹਿੰਦੇ ਸੀ ਕਿ ਚਲੋ ਆਵਾਂਗੇ, ਆਵਾਂਗੇ। ਤੇ ਚਲੋ 2-3 ਦਿਨ ਤੋਂ ਮੇਰੀ ਤੁਹਾਡੇ ਨਾਲ ਪਲੈਨਿੰਗ ਚੱਲ ਰਹੀ ਸੀ ਆਉਣ ਦੀ। ਤੇ ਤੁਸੀਂ ਮੈਨੂੰ ਕਹਿੰਦੇ ਸੀ ਇਹ ਕੱਚਾ ਪੱਕਾ ਵਾ। ਤੇ ਫਿਰ ਮੈਂ ਅੱਜ ਤੁਹਾਨੂੰ ਸਵੇਰੇ ਕਾਲ ਕੀਤੀ ਤੇ ਤੁਸੀਂ ਮੈਨੂੰ ਕਿਹਾ ਨਹੀਂ, ਅਗਲੀ ਵਾਰ ਆਵਾਂਗੇ। ਫਿਰ ਮੈਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆਈ, ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕੀਤੀ। ਮੈਂ ਕਿਹਾ ਬਾਬਾ ਜੀ, ਜਿਹੜੇ ਇੰਟਰਵਿਊ ਵਾਲੇ ਵੀਰ ਜੀ।